ਸਰਕਾਰ, ਮੋਦੀ ਸਰਕਾਰ, ਮੋਦੀ ਸਰਕਾਰ, ਮੋਦੀ ਸਰਕਾਰ। ਜ਼ਿਮੀਂਦਾਰਾਂ ਥੱਲੇ ਆਣ ਕੇ, ਕਹਿੰਦਾ ਜ਼ਿਮੀਂਦਾਰਾਂ ਥੱਲੇ ਆਣ ਕੇ, ਮੋਦੀ ਮਰਿਆ ਜਾਣਗੇ, ਮੋਦੀ ਮਰਿਆ ਜਾਣਗੇ, ਮੋਦੀ ਮਰਿਆ ਜਾਣਗੇ, ਮੋਦੀ ਮਰਿਆ ਜਾਣਗੇ। ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ।
ਤੋਂ ਉਹ ਇਹੋ ਹੀ ਨੇ ਵੀ ਸ਼ਾਂਤਮਈ ਰੱਖਣਾ ਹੈ ਦੇ ਅੱਗੇ ਅਸੀਂ ਸ- ਰੱਖਣਾ ਆ। ਕੋਈ ਅਸੀਂ ਉਹਦੇ ਚ ਲਾਅ ਐਂਡ ਆਰਡਰ the problem ਨਹੀਂ ਹੋਣ ਦੇਣਾ। ਅਸੀਂ ਸ਼ਾਂਤਮਈ ਢੰਗ ਨਾਲ ਦਰੀਆਂ ਲਿਆਂਦੀਆਂ ਨੇ, ਅਸੀਂ ਬਹਿਣਾ ਆ। ਅਸੀਂ ਟਾਈਮ ਕੱਢ ਕੇ ਤੁਹਾਡੇ ਇਸ ਤਸ਼ੱਦਦ ਇਸ ਵੇਲੇ ਮੋਦੀ ਸਰਕਾਰ ਨੇ ਤੇ ਖੱਟੜ ਸਰਕਾਰ ਨੇ ਕਿਸਾਨਾਂ ਦੇ ਕੀਤਾ ਹੈ, ਇਹ ਅਜੇ ਤੱਕ ਕਦੇ ਹੋਇਆ ਨਹੀਂ।
ਸਮਝਦਾ ਹੀ ਨਹੀਂ, ਇਹਦੇ ਨਾਲੋਂ ਵੱਡਾ ਧੱਕਾ ਕਿਸਾਨ ਦੇ ਨਾਲ ਨਹੀਂ ਹੋ ਸਕਦਾ। ਸਰਕਾਰ ਸਾਡੀ ਹੋਵੇ, ਹਿੰਦੁਸਤਾਨ ਸਾਡਾ ਹੋਵੇ, ਪੰਜਾਬ ਸਾਡਾ ਹੋਵੇ, ਤੇ ਸਾਡੇ ਪੰਜਾਬ ਦੇ ਵਿੱਚ ਖੱਟੜ ਸਾਹਿਬ ਆਣ ਕੇ ਬੀਜੇਪੀ ਦੇ ਇਸ਼ਾਰੇ ਤੇ, ਮੋਦੀ ਦੇ ਇਸ਼ਾਰੇ ਤੇ ਆਣ ਕੇ ਤੇ ਸਾਡੇ ਤੇ ਤਸ਼ੱਦਦ ਕਰਨ, ਇਹਦੇ ਨਾਲੋਂ ਵੱਡਾ ਗੁਨਾਹ ਕੋਈ ਨਹੀਂ। ਜਦੋਂ ਉਹਨਾਂ ਨੂੰ ਲੋੜ ਪੈਂਦੀ ਆ ਪੰਜਾਬ ਦੀ, ਪੰਜਾਬੀਆਂ ਦੀ, ਤੇ ਉਦੋਂ ਵੰਗਾਰਦੇ ਆ ਤੇ ਅਸੀਂ ਐ ਕਰਕੇ ਆਉਂਦੇ ਆ ਵੀ ਅਸੀਂ ਤੁਹਾਡੇ ਮਗਰ ਖੜੇ ਆ। ਚਾਹੇ ਉਹ ਬਾਰਡਰ ਹੈ, ਚਾਹੇ ਉਹ ਕਿਸਾਨੀ ਹੈ, ਅਸੀਂ ਹਮੇਸ਼ਾ ਉਹਨਾਂ ਦੇ ਨਾਲ ਖੜਦੇ ਆ।
ਪਹਿਲੀ ਵਾਰ ਵੇਖਣ ਨੂੰ ਮਿਲਿਆ ਇੰਨੇ ਟੀਅਰ ਗੈਸ ਦੇ ਜਿਹੜੇ ਗੋਲੇ ਸੁੱਟੇ ਗਏ ਨੇ ਕਿਸਾਨਾਂ ਦੇ ਉੱਤੇ, ਪਹਿਲੀ ਵਾਰ ਵੇਖਣ ਨੂੰ ਮਿਲਿਆ। ਬਹੁਤ ਸਰਕਾਰਾਂ ਵੇਖ ਲੰਘੀਆਂ ਨੇ, ਬਹੁਤ ਐਜੀਟੇਸ਼ਨ ਵੀ ਹੁੰਦੇ ਰਹੇ ਨੇ, ਕਦੀ ਇਸ ਤਰ੍ਹਾਂ ਦਾ ਐਜੀਟੇਸ਼ਨ ਨਹੀਂ ਵੇਖਿਆ।
ਮੈਂ ਤੇ ਸਮਝਦਾ ਜੀ ਵੀ ਇਹਦੇ ਨਾਲੋਂ ਵੱਡਾ ਧੱਕਾ ਕਦੀ ਨਾ ਵੇਖਿਆ ਤੇ ਨਾ ਹੋਣਾ ਆ। ਤੇ ਇੱਕ ਗੱਲ ਚੇਤਾਵਨੀ ਦਿੰਨੇ ਆ ਅਸੀਂ ਮੋਦੀ ਸਾਹਿਬ, ਬੀਜੇਪੀ ਵਾਲਿਆਂ ਨੂੰ ਇੱਕ ਗੱਲ ਕਹਿਣੀ ਚਾਹੁੰਦੇ ਆ, ਪੰਜਾਬ ਵਾਲਿਆਂ ਨੂੰ ਨਾ ਵੰਗਾਰੋ। ਜੇ ਉਹ ਅਣਖੀ ਲੋਕ ਹੈਗੇ ਨੇ, ਜੇ ਉਹ ਆਪਣੇ ਆਈ ਤੇ ਆ ਗਏ ਤੇ ਫਿਰ ਬਹੁਤ ਕੁਝ ਕਰ ਸਕਦੇ ਨੇ। ਤੁਸੀਂ ਉਹਨਾਂ ਨੂੰ ਪਿਆਰ ਦੇ ਨਾਲ ਤਾਂ ਜੋ ਮਰਜ਼ੀ ਮਨਵਾ ਲਓ। ਉਹਨਾਂ ਨੂੰ ਤੁਸੀਂ ਵਾਅਦਾ ਕੀਤਾ ਸੀ, ਉਹ ਤੁਹਾਨੂੰ ਸਿਰਫ ਵਾਅਦਾ ਚੇਤਾ ਕਰਾਉਣ ਜਾ ਰਹੇ ਨੇ। ਕੀ ਵਾਅਦੇ ਸੀ? ਇੱਕ ਐਮਐਸਪੀ ਦਾ ਕੀਤਾ ਸੀ, ਇੱਕ ਸਵਾਮੀਨਾਥ ਕਮਿਸ਼ਨ ਦਾ ਕੀਤਾ ਸੀ। ਅਸੀਂ ਬਾਕੀ ਸਾਰੇ ਛੱਡ ਦਿੰਨੇ ਆ। ਇਹ ਦੋ ਸਾਡੇ ਜਿਹੜੇ ਮੇਨ ਇਸ਼ੂਜ਼ ਨੇ, ਉਹ ਤੁਸੀਂ ਮੰਨੇ ਸੋ ਉਹ ਮੰਨ ਲਓ ਤੇ ਕੋਈ ਰੌਲਾ ਹੀ ਨਹੀਂ ਸਾਡਾ ਕਿਸਾਨੀ ਦਾ ਤੇ ਤੁਹਾਡਾ। ਅਸੀਂ ਉਹ ਸਿਰਫ ਯਾਦ ਕਰਾਉਣ ਜਾ ਰਹੇ ਸੀ। ਲੇਕਿਨ ਇੱਕ ਗੱਲ ਸੁਣ ਲਓ, ਕਨਸਟੀਟਿਊਸ਼ਨ, ਸੰਵਿਧਾਨ ਹਮੇਸ਼ਾ ਇੱਕ ਗੱਲ ਕਹਿੰਦਾ, ਹਰ ਸਿਟੀਜ਼ਨ ਆਫ ਇੰਡੀਆ ਉਹਨੂੰ ਹੱਕ ਆ ਵੀ ਜਿੱਥੇ ਮਰਜ਼ੀ ਪੀਸਫੁਲੀ ਉਹ ਪ੍ਰੋਟੈਸਟ ਕਰ ਸਕਦਾ ਔਰ ਉਹਦੀ ਗੱਲ ਸੁਣੀ ਜਾਊ।
ਲੇਕਿਨ ਡਰੋਨ ਦੇ ਰਾਹੀਂ ਜਿਸ ਤਰ੍ਹਾਂ ਅਥਰੂ ਗੈਸ ਦੇ ਗੋਲੇ ਸੁੱਟੇ ਗਏ, ਕਿ ਲੱਗਦਾ ਕਿ ਡਰੋਨ ਉੱਡ ਸਕਦਾ ਸੀਗਾ? ਲੇਕਿਨ ਉਧਰੋਂ ਮਿਨਿਸਟਰ ਕਹਿ ਰਹੇ ਨੇ, ਕਹਿੰਦੇ ਕਿ ਸਾਨੂੰ ਕਿਸੇ ਵੀ ਡਰੋਨ ਡਾਉਣ ਤੋਂ ਸਾਨੂੰ ਨਹੀਂ ਰੋਕਿਆ ਜਾ
ਧਿਆਨ ਧਿਆਨ ਨਾਲ।
ਅੜੇ ਉਹਨਾਂ ਕੋਈ ਰੱਖ ਲੈ।
ਸਕਦਾ।
ਦੇਖੋ, ਗੱਲ ਇਹ ਆ, ਇਹ ਕੋਈ ਤਰੀਕਾ ਗਲਤ ਹੈ।
ਇੱਧਰ ਰੱਸੀ ਹੈਗੀ ਸਾਈਡ ਤੱਕ, ਰੱਸੀ ਥੱਲੇ ਕਮਾਈ
ਪਹਿਲੀ ਤੇ ਇਹ ਗੱਲ ਆ, ਸਾਡੀ ਟੈਰੀਟਰੀ 'ਚ, ਸਾਡੇ ਪੰਜਾਬ ਦੇ ਜਿਹੜੀ ਆ ਧਰਤੀ ਤੇ ਆਣ ਕੇ
ਜੀ।
ਜਨਾਬ ਸਾਹਿਬ ਇਧਰ ਆਓ।
ਉਹ ਹੱਕ ਹੀ ਨਹੀਂ ਹੈਗਾ ਉਹਨਾਂ ਦਾ।
ਐ ਬੰਨਿਆ।
ਹੂੰ ਲੇਕਿਨ ਲੇਕਿਨ ਲੱਗਦਾ ਹੈ ਕਿ ਜਿਸ ਤਰ੍ਹਾਂ ਉਹ ਕਹਿੰਦੇ ਕਿ ਪਾਕਿਸਤਾਨ ਦਾ ਬਾਰਡਰ ਨਹੀਂ ਹੈ।
ਹਾਂਜੀ, ਉਹ ਹੈ ਉਹ ਤਾਂ ਬਣਾ ਹੀ ਦਿੱਤਾ ਉਹਨਾਂ।
ਹੂੰ
ਇਹ ਕੋਈ ਤਰੀਕਾ ਥੋੜੀ ਹੈ ਕੋਈ ਬਾਰਡਰ ਦਾ? ਇਹ ਕੋਈ ਨਵਾਂ ਬਾਰਡਰ ਇਹਨਾਂ ਤਿਆਰ ਕੀਤਾ, ਅਸੀਂ ਤਾਂ ਕਦੀ ਵੇਖਿਆ ਨਹੀਂ।
ਹੂੰ
ਔਰ ਮੈਂ ਅੱਜ ਵੀ ਇੱਕ ਚੇਤਾਵਨੀ ਦਿੰਦਾ ਵੀ ਬਿਲਕੁਲ ਇਹ ਗੱਲ ਨਾ ਕਰੋ, ਇਹ ਤੁਹਾਨੂੰ ਮਹਿੰਗੀ ਪੈਣੀ ਹੈ ਮੋਦੀ ਸਾਹਿਬ, ਇਹ ਖੱਟੜ ਸਾਹਿਬ ਮਹਿੰਗੀ ਪੈਣੀ ਹੈ। ਇਹਨਾਂ ਨਾ ਕਰੋ, ਪਿਆਰ ਨਾਲ ਇਹਨਾਂ ਨੂੰ ਜਾਣ ਦਿਓ, ਦਿਲੀ ਗੱਲ ਰੱਖ ਕੇ ਤੇ ਆ ਜਾਣਗੇ।
ਸਰ ਸਰ ਤੁਸੀਂ ਕੀ ਕਹਿਣਾ ਚਾਹੋਗੇ? ਅੱਜ ਭਾਜਪਾ ਦਾ ਬਿਆਨ ਆਇਆ।
ਅੱਜ ਸਾਨੂੰ ਜੋ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੇ ਆਦੇਸ਼ ਦਿੱਤੇ ਸਨ ਕਿ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਤੁਸੀਂ ਸ਼ਾਂਤਮਈ ਢੰਗ ਦੇ ਨਾਲ ਬੀਜੇਪੀ ਦੇ ਆਗੂਆਂ ਦੇ ਘਰਾਂ ਦੇ ਬਾਹਰ ਤੁਸੀਂ ਰੋਸ ਧਰਨੇ ਦੇਣੇ ਨੇ। ਅਸੀਂ ਹਰਪ੍ਰਤਾਪ ਅਜਨਾਲਾ ਜੀ, ਜੋ ਸਾਡੇ ਦਿਹਾਤੀ ਦੇ ਪ੍ਰਧਾਨ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਅਸੀਂ ਦਿਹਾਤੀ ਵਾਲੇ ਹਲਕਾ ਅਟਾਰੀ, ਹਲਕਾ ਮਜੀਠਾ ਤੇ ਹਲਕਾ ਰਾਜਾ ਸਾਂਸੀ, ਅਸੀਂ ਚਾਰ ਹਲਕਿਆਂ ਦੇ ਕਾਂਗਰਸ ਪਾਰਟੀ ਦੇ ਜਿਹੜੇ ਅਹੁਦੇਦਾਰ ਸਾਹਿਬਾਨ ਸਨ, ਉਹਨਾਂ ਦੇ ਨਾਲ ਅਸੀਂ ਸ਼ਾਂਤਮਈ ਢੰਗ ਦੇ ਨਾਲ ਰੋਸ ਧਰਨਾ ਦੇਣ ਲਈ ਸ਼ਵੇਤ ਮਲਕ ਦੇ ਘਰ ਜਾ ਰਹੇ ਸਾਂ, ਪਰ ਸਾਨੂੰ ਪੁਲਿਸ ਨੇ ਬੜੇ ਇੱਥੇ ਰੋਕ ਲਿਆ ਗਿਆ, ਸਾਨੂੰ ਜਾਣ ਨਹੀਂ ਦੇ ਰਹੇ। ਮੈਂ ਸਮਝਦਾ ਕਿ ਇਹਦੇ ਵਿੱਚ ਭਗਵੰਤ ਮਾਨ ਦਾ ਵੀ ਪੂਰਾ ਹੱਥ ਹੈ, ਉਹਨਾਂ ਦੀ ਬੀ ਟੀਮ ਹੈ।
ਸੱਜਣ ਸਾਹਿਬ
ਤੇ ਕਈ ਚਿਹਰੇ ਨੇ, ਇਹਦਾ ਮਖੌਟਾ ਕਿਤੇ ਹੋਰ ਹੈ। ਇਹਦਾ ਹਰ ਤੁਸੀਂ ਭਾਸ਼ਣ ਵੇਖ ਲਓ, ਪੰਜਾਬ 'ਚ ਹੋਰ ਹੋਏਗਾ, ਯੂਪੀ 'ਚ ਹੋਰ ਹੋਏਗਾ, ਮੱਧ ਪ੍ਰਦੇਸ਼ 'ਚ ਹੋਰ ਹੋਏਗਾ। ਜਦੋਂ ਸਾਡੇ ਸਿੱਖਾਂ ਦੇ ਧਰਮਾਂ ਦੇ ਜਾਂਦਾ, ਉੱਥੋਂ ਇਹ ਕਹੇਗਾ ਮੇਰੇ ਨਾਲ ਦਾ ਮੈਂ ਸਭ ਤੋਂ ਗੁਰੂ ਗੋਬਿੰਦ ਸਿੰਘ ਨੂੰ ਸ਼ਾਇਦ ਮੈਂ ਹੀ ਮੰਨਦਾ। ਤੇ ਜਿਹਦੇ ਇਹਦੀਆਂ ਕੋਈ ਗੱਲਾਂ ਕਰਨ ਵਾਲੀਆਂ ਨਹੀਂ, ਇਹਦੇ ਤੇ ਲੋਕੀ ਯਕੀਨ ਕਰਨ ਲਈ ਰਾਜੀ ਨਹੀਂ। ਜੋ ਇਹਨੇ ਕੀਤਾ, ਇਹਨੂੰ ਇਹ ਜਿਹੜੀਆਂ ਹੱਥਾਂ ਨਾਲ ਦਿੱਤੀਆਂ ਨੇ, ਮੂੰਹ ਨਾਲ ਖੋਲਣੀਆਂ ਪੈਣਗੀਆਂ।
ਲੇਕਿਨ ਜਿਸ ਤਰ੍ਹਾਂ ਡਰੋਨ ਦੇ ਰਾਹੀਂ ਅ, ਅਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ, ਲਗਾਤਾਰ ਹੀ ਅ, ਗੋਲੇ ਸੁੱਟੇ ਜਾ ਰਹੇ ਨੇ, ਲੋਕ ਕਿਸਾਨ ਕਾਫੀ ਜਿਹੜੇ ਨੇ ਉਹ ਅ, ਘਾਇਲ ਵੀ ਹੋ ਰਹੇ ਨੇ। ਕਿਸ ਤਰ੍ਹਾਂ ਦੇਖਦੇ ਹੋ? ਲੱਗਦਾ ਕਿ ਇਸ ਤਰ੍ਹਾਂ ਦਾ ਕਦੀ ਐਜੀਟੇਸ਼ਨ ਹੋਏਗੀ?
ਇਸ ਤਰ੍ਹਾਂ ਲੱਗ ਰਿਹਾ ਕਿ ਜਿਵੇਂ ਪੈਂਹਠ ਤੇ ਇਕਹੱਤਰ ਦੀ ਜੰਗ ਹੋਵੇ। ਇਹ ਇਹ ਭੁੱਲ ਰਹੇ ਨੇ, ਇਹ ਭੁੱਲ ਰਹੇ ਨੇ ਕਿ ਇਹਨਾਂ ਦੇ ਨਾਲ ਵਿਗਾੜ ਕੇ ਜੋ ਇਹਦਾ ਹਾਲਾਤ ਹੋਣਗੇ, ਇਹ ਕੰਟਰੋਲ ਤੋਂ ਬਾਹਰ ਹੋਣਗੇ। ਅਸੀਂ ਬੇਨਤੀ ਕਰਨੀ ਚਾਹੁੰਦੇ ਹਾਂ ਮਾਧਿਅਮ ਤੇ ਤੁਹਾਡੇ ਮੀਡੀਆ ਦੇ ਰਾਹੀਂ ਕਿ ਪੰਜਾਬ ਦੀ ਜਵਾਨੀ ਨੂੰ ਤੇ ਪੰਜਾਬ ਦੀ ਕਿਸਾਨੀ ਨੂੰ ਨਾ ਛੇੜਿਆ ਜੇ। ਇਹਨਾਂ ਨੇ ਹਮੇਸ਼ਾ ਹੀ ਦੇਸ਼ ਦੀ ਆਜ਼ਾਦੀ ਵਿੱਚ ਵੀ ਵੱਧ ਚੜ੍ਹ ਕੇ ਹਿੱਸਾ ਪਾਇਆ, ਚਾਹੇ ਉਹ ਸਿੱਖ ਰੈਜੀਮੈਂਟ ਸੀ। ਬਾਰਡਰਾਂ ਤੇ ਸਾਡੇ ਬੱਚੇ ਸ਼ਹੀਦ ਹੁੰਦੇ ਨੇ ਤੇ ਤੁਸੀਂ ਪੰਜਾਬ ਦੇ ਕਿਸਾਨ ਨਾਲ ਤੁਸੀਂ ਵਿਗਾੜ ਰਹੇ ਹੋ, ਇਹ ਤੁਹਾਨੂੰ ਸ਼ੋਭਾ ਨਹੀਂ ਦਿੰਦਾ।
ਲੇਕਿਨ ਉਹ ਕਹਿੰਦੇ ਨੇ ਕਿ ਅ, ਮੰਤਰੀ ਅ, ਹਰਿਆਣਾ ਦੇ ਕਹਿ ਰਹੇ ਨੇ, ਕਹਿੰਦੇ ਪਾਕਿਸਤਾਨ ਦਾ ਬਾਰਡਰ ਨਹੀਂ, ਡਰੋਨ ਉੱਡ ਸਕਦਾ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈ ਕਿ ਜੇਕਰ ਡਰੋਨ ਰੋਕਣ ਨੂੰ ਰੋਕਿਆ ਜਾਏਗਾ ਤੇ ਕਹਿੰਦੇ ਪਾਕਿਸਤਾਨ ਦਾ ਬਾਰਡਰ ਨਹੀਂ ਹੈ।
ਮੈਂ ਕਹਿੰਦਾ ਮੈਨੂੰ ਤੇ ਇਹ ਗੱਲ ਦਾ ਅਫਸੋਸ ਹੈ ਕਿ ਇਹ ਸਾਡੀ ਲੜਾਈ ਮੋਦੀ ਨਾਲ ਹੈ ਤੇ ਖੱਟੜ ਕਿਉਂ ਇਹਦੇ ਵਿੱਚ ਇੰਨੀ ਦਿਲਚਸਪੀ ਲੈ ਰਿਹਾ? ਜੇ ਖੱਟੜ ਸੂਬੇ ਦਾ ਮੁੱਖ ਮੰਤਰੀ ਹੈ ਤੇ ਭਗਵੰਤ ਮਾਨ ਵੀ ਪੰਜਾਬ ਦਾ ਮੁੱਖ ਮੰਤਰੀ ਹੈ, ਭਗਵੰਤ ਮਾਨ ਕਿਉਂ ਨਹੀਂ ਆ ਕੇ ਕਿਸਾਨਾਂ ਦੀ ਪਿੱਠ ਤੇ ਖਲੋਤਾ? ਸਭ ਤੋਂ ਪਹਿਲਾਂ ਝੰਡਾ ਇਹਨੂੰ ਫੜਨਾ ਚਾਹੀਦਾ ਸੀ। ਇਹ ਕਹਿੰਦਾ ਮੈਂ ਕਿਸਾਨ ਦਾ ਪੁੱਤ ਹਾਂ, ਮੈਂ ਮਾਸਟਰ ਦਾ ਪੁੱਤ ਹਾਂ। ਇਹਨੂੰ ਚਾਹੀਦਾ ਸੀ ਸਭ ਤੋਂ ਅੱਗੇ ਹੁੰਦਾ ਵੀ ਆਓ ਰਲ ਕੇ ਮੋਦੀ ਸਰਕਾਰ ਦੇ ਖਿਲਾਫ ਕਰੀਏ। ਪਰ ਜਿਹੜੀ ਬਿੱਲੀ ਆ ਥੈਲਿਓਂ ਬਾਹਰ ਆ ਗਈ ਕਿ ਇਹ ਬੀ ਟੀਮ ਹੈ ਭਾਰਤੀ ਜਨਤਾ ਪਾਰਟੀ ਦੀ।
ਕਾਂਗਰਸ ਪਾਰਟੀ ਹੋਰ ਐਜੀਟੇਸ਼ਨ ਤੇਜ਼ ਕਰੇਗੀ ਕਿਸਾਨਾਂ ਦੇ ਹੱਕ ਦੇ ਵਿੱਚ ਜ਼ਰੂਰਤ ਪਈ ਤਾਂ, ਕਿਉਂਕਿ ਰਾਹੁਲ ਗਾਂਧੀ ਵੱਲੋਂ ਵੀ ਸਾਫ਼ ਕਿਹਾ ਜਾ ਰਿਹਾ ਕਿ ਐਜੀਟੇਸ਼ਨ ਕੀਤਾ ਜਾਵੇ ਕਿਸਾਨਾਂ ਦੇ ਹੱਕ ਦੇ ਵਿੱਚ।
ਮੇਰਾ ਖਿਆਲ ਹੈ ਕਿ ਪਹਿਲੀ ਵਾਰ ਸ਼ਾਇਦ ਹੋਇਆ ਕਿ ਰਾਹੁਲ ਗਾਂਧੀ ਜੀ ਨੇ ਉਚੇਚੇ ਤੌਰ ਤੇ ਉਹਨਾਂ ਨੂੰ ਫੋਨ ਕੀਤਾ ਜਿਸ ਦੀ ਅੱਖ ਦੇ ਵਿੱਚ ਗੋਲੀ ਲੱਗੀ ਸੀ, ਜਿਹਦੀ ਪਿੱਠ ਤੇ ਛਰੇ ਲੱਗੇ ਸਨ, ਔਰ ਅਫਸੋਸ ਪ੍ਰਗਟ ਕੀਤਾ ਸੀ। ਔਰ ਰਾਹੁਲ ਗਾਂਧੀ ਜੀ ਨੇ ਵੀ ਸੰਦੇਸ਼ ਦਿੱਤਾ, ਜੇ ਅੱਜ ਸਾਰੇ ਅਸੀਂ ਇਕੱਤਰ ਆ ਤੇ ਹਾਈ ਕਮਾਂਡ ਦੇ ਆਦੇਸ਼ਾਂ ਅਨੁਸਾਰ ਰਾਜਾ ਵੜਿੰਗ ਸਾਡੇ ਸੂਬੇ ਦੇ ਪ੍ਰਧਾਨ ਨੇ, ਉਹਨਾਂ ਦੇ ਆਦੇਸ਼ਾਂ ਦੇ ਨਾਲ ਕਿ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਤੁਸੀਂ ਰੋਸਮਈ ਢੰਗ ਨਾਲ ਆਪਣਾ ਪ੍ਰਦਰਸ਼ਨ ਕਰਨਾ ਹੈ, ਤਾਂ ਕਿ ਕੇਂਦਰ ਦੀ ਇਸ ਗੁੰਗੀ ਤੇ ਬਹਿਰੀ ਸਰਕਾਰ ਨੂੰ ਪਤਾ ਲੱਗ ਸਕੇ ਕਿ ਸਾਰੇ ਦੇਸ਼ ਦੇ ਵਿੱਚ ਹਾਹਾਕਾਰ ਮੱਚੀ ਪਈ ਹੈ।
Thank you
ਕੋਈ ਰਿਐਲਟੋ ਚੌਂਕ ਹੈਗਾ, ਸ਼ਵੇਤ ਮਲਿਕ ਸਾਹਿਬ ਜੀ ਦੇ ਘਰ ਤੋਂ ਦੂਰ ਹੈਗਾ ਥੋੜਾ, ਤੇ ਲਾਅ ਐਂਡ ਆਰਡਰ ਨੂੰ ਮੱਦੇਨਜ਼ਰ ਰੱਖਦੇ ਅਸੀਂ ਇਹਨਾਂ ਨੂੰ ਇੱਥੇ ਜਿਹੜਾ ਰੋਕਿਆ ਗਿਆ, ਇਹਨਾਂ ਨੂੰ ਜਿਹੜਾ ਪ੍ਰੋਟੈਸਟ ਕਰਨ ਦੇ ਲਈ ਇੱਥੇ ਰੋਕਿਆ।
ਜੀ। ਕਿੰਨੀ ਕੁ ਸਰ ਫੋਰਸ ਜਿਹੜੀ ਆ ਤੈਨਾਤ ਕੀਤੀ ਗਈ, ਕਿਉਂਕਿ ਲਗਾਤਾਰ ਅੱਜ ਪੰਜਾਬ ਬੰਦ ਦੇ ਵੀ ਕਾਲ ਸੀਗੀ ਔਰ ਅੱਜ ਇਹਨਾਂ ਵੱਲੋਂ
ਜਿਹੜਾ ਇਸ ਪੁਆਇੰਟ ਰਿਐਲਟੋ ਚੌਂਕ ਦੇ ਉੱਤੇ ਅਸੀਂ ਸੱਤ ਮੁਲਾਜ਼ਮ ਦੇ ਕਰੀਬ, ਅਹ, ਮੈਂ ਏਡੀਸੀ ਟੂ, ਮੈਮ ਏਡੀਸੀਪੀ ਹੈੱਡਕੁਆਟਰ ਤੇ ਵਰਿੰਦਰ ਖੋਸਾ ਨਾਲ ਸੀਆਈ ਇੰਚਾਰਜ, ਕਾਫੀ ਫੋਰਸ ਹੈ।
ਅ, ਕਿਸੇ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਹੋਵੇ, ਕਿਸ ਤਰ੍ਹਾਂ ਇਹਨਾਂ ਨੂੰ ਤੁਸੀਂ?
ਨਹੀਂ, ਹਜੇ ਜਿਹੜਾ law and order situation peaceful ਹੈ, ਅੰਡਰ ਕੰਟਰੋਲ।